ਲੋਕੀ ਤਾਂ ਇੱਕ ਵਿਆਹ ਕਰਵਾ ਕੇ ਤੋਬਾ ਕਰ ਜਾਂਦੇ ਨੇ ਪਰ ਇਸ ਕੁੜੀ ਨੇ ਤਾਂ ਹੱਦ ਹੀ ਕਰਤੀ ਇੱਕ ਨਹੀਂ ਦੋ ਨਹੀਂ ਸਗੋਂ 9 ਵਿਆਹ ਕਰਵਾ ਕੇ ਪਤਾ ਨਹੀਂ ਕਿੰਨੇ ਲੋਕਾਂ ਨੂੰ ਲੁੱਟ ਲਿਆ ਨੋਆ ਵਿਆਹ ਜੇਲ੍ਹ ਦੇ ਵਿੱਚ ਬੰਦ ਕੈਦੀ ਦੇ ਨਾਲ ਕਰਵਾ ਕੇ ਉਸ ਦੇ ਰਿਸ਼ਤੇਦਾਰਾਂ ਤੋਂ ਪੈਸੇ ਤੇ ਗਹਿਣੇ ਵੀ ਲੁੱਟ ਲਏ ਤੇ ਹੁਣ ਜੇਲ੍ਹ ਦੇ ਵਿੱਚ ਬੰਦ ਕੈਦੀ ਹਰਪ੍ਰੀਤ ਸਿੰਘ ਦੀ ਪਹਿਲੀ ਪਤਨੀ ਜਿੱਥੇ ਇਨਸਾਫ ਮੰਗ ਰਹੀ ਹੈ ਉੱਥੇ ਹੀ ਕੈਮਰੇ ਦੇ ਅੱਗੇ ਰੋਂਗਟੇ ਖੜੇ ਕਰ ਦੇਣ ਵਾਲੀ ਕਹਾਣੀ ਸੁਣਾਉਂਦੇ ਹੋਏ ਦੱਸਿਆ ਕਿ ਕਿਵੇਂ ਇਸ ਲੁੱਟੇਰਨ ਕੂੜੀ ਨੇ ਮੇਰਾ ਘਰ ਖਰਾਬ ਕਰ ਦਿੱਤਾ ਹੈ ਮੇਰਾ ਨਾਮ ਰਾਜਵੀਰ ਕੌਰ ਕੀ ਗੱਲ ਹੋਈ ਅੱਜ ਤੁਸੀਂ ਆਜੀ ਦਫ਼ਤਰ ਪਹੁੰਚੇ ਜੀ ਦਫ਼ਤਰ ਆਇਆ ਕਿ ਮੇਰੇ ਹਸਪੰਦ ਨਾਲ ਬਹੁਤ ਵੱਡਾ ਧੋਖਾ ਹੋ ਗਿਆ ਵਾ ਉਹ 5 ਸਾਲ ਕਪੂਰਥਲੇ ਜੇਲ੍ਹ 'ਚ 5-6 ਸਾਲ ਉਹਨਾਂ ਕੱਟੇ ਆ ਉਤੋਂ ਇੱਕ ਜਨਾਨੀ ਮਿਲ ਗਈ ਹੀ ਰਲ ਗਈ ਉਹਦੇ ਨਾਲ ਤੇ ਉਹ ਬਾਹਰ ਆਇਆ ਬੜਾ ਸੋਹਣਾ ਸੀ ਆਪਣੇ ਘਰ ਰਹਿਣ ਡਿਆ ਸਾਡੀ ਮੈਰਿਜ ਨੂੰ 8 ਸਾਲ ਹੋ ਗਿਆ ਤੇ ਮਤਲਬ ਕਿ ਉਹ ਬਾਹਰ ਆਏ ਤੇ ਨੇ ਉਹਨੂੰ ਲਾਲਚ ਦੇਤਾ ਕਿ ਮੈਂ ਕੈਨੇਡਾ ਦੀ ਪੀਆਰ ਆ ਰਿਆਂ ਤੇ 40 ਕਿੱਲੇ ਮੇਰੀ ਪੈਲੀ ਆ ਤੇ ਮੇਰੇ ਨਾਲ ਵਿਆਹ ਕਰਵਾ ਉਹਨੇ ਬਾਰੇ ਬਾਰੇ ਕਹਿ ਨੂੰ ਦੱਸਿਆ ਨਹੀਂ ਉਹਨੇ ਜਾ ਕੇ ਜਲੰਧਰ ਕੇ ਗੁਰਦੁਆਰੇ ਚ ਲਾਵਾ ਲੈ ਲੀਆਂ ਵਾ ਤੇ ਅਹੀਂ ਹੁਣ ਇਹੋ ਮੰਗ ਕਰਦੇ ਕਿ ਸਾਨੂੰ ਇਨਸਾਫ ਦਿੱਤਾ ਜਾਵੇ ਸਾਡੀ ਕੁੜੀ ਦੇ ਨਾਲ 2.5 ਲੱਖ ਦੀ ਲੁਧਿਆਣੇ ਵਾਲੀ ਦੀਦੀ ਨਾਲ ਠੱਗੀ ਮਾਰੀ ਇਹਨੇ ਨਾਲ 50000 ਦੀਆਂ ਵਾਲੀਆਂ ਲੈ ਆਈ ਆ ਤੇ ਵੇਖੋ ਜੀ ਸਾਡੇ ਪਿੰਡ ਦੇ ਵਿੱਚ ਵੀ ਨਾ ਕਈ ਜਾਣਿਆਂ ਨਾਲ ਠੱਗੀ ਮਾਰੀ ਆ ਤੇ ਅਹੀਂ ਇਹੋ ਮੰਗ ਕਰਦੇ ਵੀ ਮੈਂ ਅਹੀਂ ਪਹਿਲਾਂ ਵੀ ਵਿਆਹਿਆ ਹੋਇਆ ਵਾ ਲਾਪ੍ਰੀਤ ਸਿੰਘ ਮੈਂ ਉਹਦੀ ਪਤਨੀ ਆ ਰਾਜਬੀਰ ਕੌਰ ਤੇ ਸਾਨੂੰ ਇਨਸਾਫ ਦੀ ਮੰਗ ਚਾਹੀਦੀ ਸਾਡੇ ਮੰਮੀ ਪਾਪਾ ਨੂੰ ਸਾਡੀਆਂ ਕੁੜੀਆਂ ਨੂੰ ਤੇ ਲਾਪ੍ਰੀਤ ਨੂੰ ਜੇਲ੍ਹ ਦੇ ਵਿੱਚ ਖਤਰਾ ਵਾ ਇਹ ਪਹਿਲਾਂ ਵੀ ਅੱਠ ਵਿਆਹ ਕਰਾ ਚੁੱਕੀ ਨੋਵਾਂ ਵਿਆਹ ਇਹਨੇ ਲਾਪਰੀਤ ਨਾ ਕਰਾਇਆ ਹੁਣ ਇਸ ਟਾਈਮ ਤੁਹਾਡਾ ਪਤੀ ਕਿੱਥੇ ਹੈ ਮੈਂ ਇਸ ਟਾਈਮ ਮੇਰਾ ਪਤੀ ਲਾਪਰੀਤ ਸਿੰਘ ਅੰਮ੍ਰਿਤਸਰ ਵਾਲੀ ਜੇਲ੍ਹ ਚ ਹੈ ਕਿਹੜੇ ਜੁਰਮ ਚੋ ਜੇਲ੍ਹ ਚ ਗਏ ਸੀ ਉਹਨਾਂ ਨੇ ਗੱਡੀ ਦੇ ਕੇਸ ਚ ਉਹ ਵੀ ਇਹਨੇ ਕਰਵਾਇਆ ਸਾਨੂੰ ਤਾਂ ਕੋਈ ਪਤਾ ਨਹੀਂ ਹੈ ਚੰਗਾ ਭਲਾ ਕਰੇ ਬੈਠਾ ਸੀ ਇਹਨੇ ਉਹਨੂੰ ਲੁੱਟ ਖੋਚ ਅਹੀਂ ਤੱਕ ਗਏ ਮਾ ਉਹਦੀ ਜਮਾਨਤਾ ਕਰਾਈਆਂ ਉਹਨੂੰ ਮਾ ਹੀ ਮਤਲਬ ਕੀ ਕਰੇ ਬੁਲਾਇਆ ਸੀਗਾ ਅਹੀਂ ਲੋਕਾਂ ਦੇ ਕੰਮ ਕਰ ਕਰਕੇ ਉਹਦੀ ਜਮਾਨਤਾ ਕਰਾਈਆਂ ਤੇ ਹੁਣ ਜਿਹੜੀ ਔਰਤ ਐ ਜਿਸ ਨਾਲ ਵਿਆਹ ਹੋਇਆ ਉਹ ਕਿਹੜੇ ਜੁਰਮ ਤੇ ਜੇਲ੍ਹ ਚ ਸੀ ਉਹ ਮਤਲਬ ਕਿ ਜੇਲ੍ਹ ਤੋਂ ਬਾਹਰ ਆ ਚੁੱਕੀ ਉਹਨੇ ਵੀ ਅੱਗੇ ਕਿਸੇ ਨਾਲ 420 ਕੀਤੀ ਕਿ ਕੋ ਠੱਗੀ ਮਾਰੀ ਸਾਗਰ ਰਤੂ ਕੋ ਉਹ ਇਹਦਾ ਮਤਲਬ ਕਿ ਇਹਨੂੰ ਦੂਜੀਤੀ ਜਥਾ ਤੇ ਉਹਦੇ ਨਾਲ ਵਿਆਹ ਕਰਾਇਆ ਸੀ ਉਹਦੇ ਨਾਲ ਇਹਨੇ ਠੱਗੀ ਮਾਰੀ ਉਹਨਾਂ ਨੇ ਇੱਥੇ ਪਰਚਾ ਕਰਾਤਾ ਹੈ ਅੱਛਾ ਹੁਣ ਤੁਸੀਂ ਅੱਜ ਆਈਜੀ ਦਫ਼ਤਰ ਆਏ ਜੇ ਕੀ ਇਨਸਾਫ ਮੰਗਿਆ ਮੈਂ ਇਨਸਾਫ ਦੀ ਉਹ ਮੰਗ ਕਰਦੀ ਆਂ ਵੀ ਅਸੀਂ 8 ਸਾਲ ਹੋ ਗਏ ਪਹਿਲਾਂ ਵਿਆਹੇ ਹੋਏ ਆਂ ਮੈਂ ਉਹ ਇਨਸਾਫ ਕਰਦੀ ਵੀ ਸਾਡੀ ਕੋਈ ਸੁਣਾਈ ਨਹੀਂ ਹੋਣ ਢਈ ਇਹਨੂੰ ਬਸ ਲੇ ਸਾਡੇ ਘਰ ਨਹੀਂ ਮੰਨਣੀ ਚਾਹੀਦੀ ਇਹਨੂੰ ਜੇਲ੍ਹ ਹੋਣੀ ਚਾਹੀਦੀ ਆ ਕੀ ਨਾਮ ਹੈ ਜੀ ਤੁਹਾਡਾ ਅਮਰਜੀਤ ਕੀ ਗੱਲ ਹੋਈ ਆ ਤੁਹਾਡੇ ਨਾਲ ਸਾਡੇ ਨਾਲ ਇਹ ਗੱਲ ਹੋਈ ਆ ਕਿ ਜੇਲ੍ਹ ਚ ਹੀ ਰਲ ਗਈ ਮੁੰਡੇ ਦੇ ਨਾਲ ਜੇਲ੍ਹ ਚ ਰਿਆ 5 ਸਾਲ ਅੱਛਾ ਤੇ ਹੁਣ ਬਾਹਰ ਕੱਡਿਆ ਸੀ ਤੇ ਮੁੜ ਕੇ ਫੇਰ ਇਹਨੇ ਠੱਗੀਆਂ ਠੋਰੀਆਂ ਮਾਰਨ ਦਾਤਾ ਵਿਆਹ ਕਰਕੇ ਵਿਆਹ ਕਰ ਲਿਆ ਬਾਹਰ ਧੋਕੇ ਨਾਲ ਅੱਛਾ ਜੀ ਤੇ ਹੁਣ ਤਿਲਗੀ ਆ ਕਰੋ ਕੀ ਨਾਮ ਆ ਉਹਦਾ ਕਿ ਮਨਪ੍ਰੀਤ ਨੰਗਰ ਨੰਗਲ ਵਾਣਾ ਕਦੋਂ ਵਿਆਹ ਕਰਾਇਆ ਸੀ ਤੇ ਕਦੋਂ ਛੱਡ ਕੇ ਗਈ ਸਾਲ ਹੋ ਗਿਆ ਸਾਲ ਹੋ ਗਿਆ ਵਿਆਹ ਤੇ ਇਸ ਤੋਂ ਇਲਾਵਾ ਹੋਰ ਵੀ ਵਿਆਹ ਕਰਾਈ ਸੀ ਹੋਰ ਵੀ ਵਿਆਹ ਕਰਾਇਆ ਅੱਠ ਪਤਾ ਜੀ ਤੁਹਾਡੇ ਲੜਕੇ ਨੂੰ ਕੀ ਲਾਲਚ ਦੇ ਕੇ ਵਿਆਹ ਕਰਾਇਆ ਸੀ ਕੀ ਕਰਨੀ ਲਾਲਚ ਦਿੱਤਾ ਵੀ 8 40 ਕੇ ਲੈ ਆ ਮੇਰੇ ਵੀ ਹਰਾਮ ਕਮੇਟੀ ਕਨੇਡਾ ਦੀ ਤੇ ਵਾਕੀ ਕੁੜੀ ਕੋ ਵੀ ਗਈ ਆ ਤੇ ਕੁੜੀ ਕੋ 2.5 ਲੱਖ ਦੀ ਠੱਗੀ ਮਾਰੀ ਆ ਨਾਲ ਉਹਦੀਆਂ ਵਾਲੀਆਂ ਲੈ ਆਈ ਹੁਣ ਤੁਸੀਂ ਅੱਜ ਆਈ.ਡੀ. ਦਫ਼ਤਰ ਪਹੁੰਚੇ ਜੇ ਕਿਸ ਤਰੀਕੇ ਦੇ ਇਨਸਾਫ਼ ਦੀ ਮੰਗ ਕਰਦੇ ਹੋ। ਆਹੀਂ ਸਾਡੇ ਮਗਰੋਂ ਲੱਤ ਨਹੀਂ ਚਾਹੀਦੀ ਏ ਕਿਸ ਤਰ੍ਹਾਂ। ਹਾੜਾ ਮੁੰਡਾ ਵਿਆਹ ਆ। ਤੁਹਾਡੀ ਨੂੰ ਵੀ ਅੱਜ ਨਾਂ ਲਾਈ ਹੈ ਜੀ ਕੀ ਕਹਿਣਾ ਚਾਹੋਗੇ? ਮੁੰਡੇ ਦਾ ਤੁਹਾਡੇ ਦਾ ਪਹਿਲਾਂ ਵੀ ਵਿਆਹ ਹੋਇਆ ਹੈ ਜੀ। ਹਾਂਜੀ ਹਾਂਜੀ। ਹੋਇਆ ਸੀ। ਮੇਰਾ ਨਾਮ ਰਵੀ ਗਿੱਲ ਭਗਵਾਨ ਵਾਲਮੀਕ ਸਮਾਜ ਤੋਂ ਸੇਵਾਦਾਰ। ਇਹ ਹੈ ਕਿ ਆ ਬੀਬੀ ਅੱਜ ਡੇਰੇ ਵੱਲੇ ਵੀ ਆਈ ਸੀਗੀ ਕਾਫੀ ਵਾਰੀ। ਇਹਨਾਂ ਦੇ ਨਾਲ ਠੱਗੀ ਵਜੀ ਆ ਮਨਪ੍ਰੀਤ ਕੌਰ ਨਾਂ ਦੀ ਜਨਾਨੀ ਆ। ਉਹਨੇ ਇਹਦੇ ਘਰ ਵਾਲੇ ਨਾਲ ਜ਼ਬਰਦਸਤੀ ਪੀਆਰ ਦਾ ਬਹਾਨਾ ਮਾਰ ਕੇ 40 ਕਿੱਲੇ ਮੇਰੀ ਜ਼ਮੀਨ ਆ ਕਿਉਂਕਿ ਉਹਨੇ 4-5 ਵਿਆਹ ਅੱਗੇ ਵੀ ਕਰਾ ਚੁੱਕੀ ਆ ਜਿਸ ਦੇ ਸਬੂਤ ਸਾਡੇ ਕੋਲ ਆ ਤੇ ਇੱਕ ਉਹਨੇ ਕਿਸੇ ਸਾਗਰ ਰੱਤੂ ਦੇ ਨਾਂ ਦਾ ਬੰਦਾ ਆ ਉਹਨੇ ਕਪੂਰਥਲੇ ਦੇ ਵਿੱਚ ਪਰਚਾ ਦਰਜੇ ਦੇ ਉੱਤੇ ਖਿਲਾਫ 420 ਦਾ ਕਰਾਇਆ ਵਾ ਅਸੀਂ ਕਹਿੰਦੇ ਆ ਕਿ ਇਹ ਇਹਦੇ ਖਿਲਾਫ ਜਿਹੜਾ ਆ ਬੰਦੇ ਜੁਰਮਾਂ ਤਹਿਤ ਪਰਚਾ ਦਰਜ ਹੋਣਾ ਚਾਹੀਦਾ ਤੇ ਇਸ ਲੜਕੀ ਨੂੰ ਇਨਸਾਫ ਮਿਲਣਾ ਚਾਹੀਦਾ ਕਿਉਂਕਿ ਉਹਦਾ ਜਿਹੜਾ ਵਾ ਕਿ ਬਦਮਾਸ਼ਾਂ ਬਹਿਣ ਘਰੋਂ ਇਸ ਟਾਈਮ ਉਹ ਜਿਹੜਾ ਲਵਪ੍ਰੀਤ ਸਿੰਘ ਨੂੰ ਧਮਕਾ ਰਹੀ ਆ ਜਾਂ ਕੀ ਕਹੇ ਇਹ ਜਿਹੜੀ ਲਵਪ੍ਰੀਤ ਸਿੰਘ ਨੂੰ ਧਮਕਾ ਰਹੀ ਆ ਜੇਲ੍ਹ 'ਚ ਜਾ ਕੇ ਕਿ ਮੈਂ ਤੇਰੇ ਤੇ ਅੱਗੇ ਝੂਠੇ ਪਰਚੇ ਪਾਏ ਮੈਂ ਹੋਰ ਪਵਾਵਾਂਗੀ ਇਹ ਨੂੰ ਮਤਲਬ ਕਿ ਜ਼ਬਰਦਸਤੀ ਜ਼ਬਰਦਸਤੀ ਕਹਿੰਦੀ ਰਹੀ ਆ ਕਿ ਤੂੰ ਲੁੱਟਾ ਖੋਹਵਾ ਕਰ ਜੋ ਵੀ ਇਹ ਵਾਰਦਾਤ ਨੂੰ ਅੰਜਾਮ ਦੇਣ ਵਾਲੀ ਇਹੀ ਜਨਾਨੀ ਆ ਕਿਉਂਕਿ ਇਹੀ ਮਾਸਟਰਮਾਈਂਡ ਆ ਮਗਰ ਡੀਆਈਜੀ ਸਾਹਿਬ ਨੇ ਕੀ ਭਰੋਸਾ ਦਵਾਇਆ ਡੀਆਈਜੀ ਸਾਹਿਬ ਜੀ ਦੇ ਹੈ ਨਹੀਂ ਜੀ ਉਹਨਾਂ ਦੇ ਪੀਐਸਓ ਸਾਹਿਬ ਮਿਲੇ ਆ ਉਹਨਾਂ ਨੇ ਕਿਹਾ ਜੀ ਕੱਲ ਡੀਆਈਜੀ ਸਾਹਿਬ ਮਿਲਣਗੇ ਤੇ ਆਪਾਂ ਤੁਹਾਨੂੰ ਜੋ ਵੀ ਪੇਸ਼ ਕਰਾ ਕੇ ਜੋ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਕੈਨੇਸ ਪੰਜਾਬ ਦੇ ਲਈ ਅੰਮ੍ਰਿਤਸਰ ਤੋਂ ਪੰਕਜ ਦੀ ਰਿਪੋਰਟ